ਸ਼੍ਰੋਮਣੀ ਕਾਲੀ ਦਲ ਨੇ ਜਲੰਧਰ ਤੋਂ ਮੈਨੂੰ ਆਪਣਾ ਉਮੀਦਵਾਰ ਕੱਲ ਬਣਾਇਆ ਔਰ ਅਸੀਂ ਅੱਜ ਸਾਰੇ ਸਾਥੀ ਸਰ ਬਟਾਲਾ ਸਾਹਿਬ ਸਾਡੇ ਮੱਲਨ ਸਾਹਿਬ ਸਾਰੇ ਅਸੀਂ ਇੱਥੇ ਅੱਜ ਸ੍ਰੀ ਦਰਬਾਰ ਸਾਹਿਬ ਸੱਚਖੰਡ ਹਜ਼ੂਰ ਮੱਥਾ ਟੇਕਣ ਆਏ ਆ ਗੁਰੂ ਮਾਰਾ ਦਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਤਸ਼ਾਹ ਦਾ ਅਸ਼ੀਰਵਾਦ ਲੈਣ ਆਏ ਆ ਕਿਉਂਕਿ ਜਿਹੜਾ ਰਾਜਨੀਤਿਕ ਕੰਮ ਹੁੰਦਾ ਜਿਹੜਾ ਉਹ ਲੋਕਾਂ ਦੇ ਹੱਕ ਔਰ ਸੱਚ ਦੀ ਲੜਾਈ ਵਾਸਤੇ ਲੜਨ ਵਾਸਤੇ ਅਸੀਂ ਰਾਜਨੀਤਿਕ ਲੋਕ ਜਿਹੜੇ ਅੱਗੇ ਆਉਂਦੇ ਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਇਤਿਹਾਸ ਹੈ ਇਸ ਕਰਕੇ ਮੈਂ ਆਪਣੀ ਜਿਹਨੀਆਂ ਲੰਬੀਆਂ ਸੇਵਾਵਾਂ ਸੀ ਕਾਂਗਰਸ ਪਾਰਟੀ ਦੀਆਂ ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਸਿਧਾਂਤ ਪਸੰਦ ਹੈ ਸ਼ੁਰੂ ਤੋਂ ਹੀ ਔਰ ਇਸ ਕਰਕੇ ਮੈਂ ਆਪਣੇ ਆਪ ਨੂੰ ਸਮਰਪਿਤ ਕੀਤਾ ਔਰ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ ਅਸ਼ੀਰਵਾਦ ਲੈਣ ਵਾਸਤੇ ਤਾਂ ਕਿ ਅਸੀਂ ਆਪਣੀ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਸਕੀਏ ਇੱਥੇ ਮੱਥਾ ਟੇਕ ਕੇ ਅਸ਼ੀਰਵਾਦ ਲੈ ਕੇ ਤੇ ਅਸੀਂ ਸ਼ੁਰੂ ਕਰਾਂਗੇ ਜੀ ਜੀ ਨੂੰ ਜੀ ਕਹਿੰਦੇ ਰਿਸ਼ਵਤਖੋਰੀ ਖਤਮ ਹੋ ਚੁੱਕੀ ਪੰਜਾਬ ਦੇ ਵਿੱਚ ਜੀ ਇਹ ਰਿਸ਼ਵਤਖੋਰੀ ਆਪਾਂ ਦੇਖੋ ਇਸ ਜਗ੍ਹਾ ਤੇ ਬੈਠੇ ਆਂ ਖੜੇ ਆਂ ਜਿੱਥੇ ਸੱਚ ਦੀ ਜਿੱਥੋਂ ਆਵਾਜ਼ ਆਉਂਦੀ ਆ ਤੁਸੀਂ ਆਪਣੇ ਹਿਰਦੇ ਤੇ ਹੱਥ ਰੱਖ ਕੇ ਦੱਸੋ ਵੀ ਕਿੰਨੀ ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤ ਜਿਹੜੀ ਆ ਖਤਮ ਹੋ ਚੁੱਕੀ ਆ ਇਹ ਗੱਲਾਂ ਜਿਹੜੀਆਂ ਕਹਿਣ ਵਾਲੀਆਂ ਹੁੰਦੀਆਂ ਰਾਜਨੀਤਿਕ ਲੋਕ ਬਹੁਤ ਬੜਾ ਚੜਾ ਕੇ ਗੱਲਾਂ ਕਰਦੇ ਨੇ ਲੇਕਿਨ ਸਚਾਈ ਜਿਹੜੀ ਆ ਗੁਰੂ ਘਰ ਦੇ ਵਿੱਚ ਜਦੋਂ ਆਪਾਂ ਆਉਂਦੇ ਆ ਤੇ ਆਪ ਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਆ ਅੱਜ ਜਿੰਨੀ ਪੰਜਾਬ ਦੇ ਵਿੱਚ ਰਿਸ਼ਵਤ ਖੋਰੀ ਆ ਮੇਰਾ ਖਿਆਲ ਰਿਕਾਰਡ ਟੁੱਟ ਗਿਆ ਅਸੀਂ ਵੀ ਰਾਜਨੀਤੀ 'ਚ ਰਹੇ ਆ ਬਹੁਤ ਲੰਬਾ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ ਬੜੇ ਉੱਚਾ ਉਧਿਆਂ ਦੇ ਉੱਤੇ ਰਹੇ ਆ ਕੋਈ ਵੀ ਵਿਅਕਤੀ ਸਾਡੇ ਉੱਤੇ ਅੱਖ ਚ ਹੱਥ ਚੱਕ ਕੇ ਅੱਖ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਕੇਪੀ ਔਰ ਕੇਪੀ ਦੇ ਪਰਿਵਾਰ ਨੇ ਕੋਈ ਇਦਾਂ ਦੀ ਕਰਾਪਸ਼ਨ ਕੀਤੀ ਹੈ ਕੋਈ ਮਾੜਾ ਕੰਮ ਕੀਤਾ ਹੈ ਕਿਸੇ ਦੇ ਨਾਲ ਧੱਕਾ ਕੀਤਾ ਹੈ ਇਹ ਡਿਪੈਂਡ ਕਰਦਾ ਬੰਦੇ-ਬੰਦੇ ਦੇ ਉੱਤੇ ਜਨੰਦਰ ਦੀ ਸੀਨੀਅਰ ਜਨਾ ਚੰਨੀ ਹੈ ਸੁਸ਼ੀਲ ਰਿੰਕੂ ਹੈ ਸਾਹਮਣੇ ਸਿਆਸੀ ਖਾੜੇ ਦੇ ਵਿੱਚ ਇਹ ਚੋਣ ਕੋਈ ਕਹਿ ਸਕਦੇ ਮੈਦਾਨ ਨੂੰ ਕਿਸ ਤਰ੍ਹਾਂ ਦੇਖੋ ਜੀ ਦੇਖੋ ਚੋਣਾਂ ਦੇ ਵਿੱਚ ਕੈਂਡੀਡੇਟ ਤਾਂ ਖੜੇ ਹੁੰਦੇ ਹੀ ਆ ਪਾਰਟੀਆਂ ਦੀ ਲੜਾਈ ਹੁੰਦੀ ਹੈ ਔਰ ਲੋਕ ਸਭਾ ਦਾ ਇਲੈਕਸ਼ਨ ਹੈ ਇਹ ਕੋਈ ਛੋਟਾ ਜਿਹਾ ਇਲੈਕਸ਼ਨ ਤਾਂ ਨਹੀਂ ਸਾਰੇ ਦੇਸ਼ ਦਾ ਇਲੈਕਸ਼ਨ ਹੈ ਦੇਸ਼ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਜਾਗਰ ਹੋਣੀ ਹੈ ਜਿਹੜੀਆਂ ਲੋਕ ਪਿਛਲੇ 10 ਸਾਲ ਤੋਂ ਭਾਜਪਾ ਦੀ ਸਰਕਾਰ ਦੀ ਤਰਸ ਦੀ ਛਾਹਲੇ ਨੇ ਖਾਸ ਤੌਰ ਤੇ ਜਿਹੜੀਆਂ ਸਾਡੀਆਂ ਮਨੋਰਟੀਜ਼ ਹੈ ਸਿੱਖ ਜਿਹੜੇ ਸਾਡੇ ਦਲਿਤ ਭਾਈਚਾਰਾ ਹੈ ਮੁਸਲਮਾਨ ਹੈ ਔਰ ਕ੍ਰਿਸ਼ਚੀਅਨ ਹੈ ਜਿਹੜਾ ਉਹਨਾਂ ਦੇ ਉੱਤੇ ਅਤਿਆਚਾਰ ਜਿਹੜਾ ਹੋ ਰਿਹਾ ਆ ਸਿੱਧਾ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਜੀ ਮੁਸਲਮਾਨਾਂ ਨੇ ਬੱਚੇ ਜ਼ਿਆਦਾ ਪੈਦਾ ਕਰਦੇ ਆ ਜੀ ਕਾਂਗਰਸ ਨੇ ਪੁਰਾਣੀਆਂ ਸਰਕਾਰਾਂ ਨੇ ਮੁਸਲਮਾਨਾਂ ਨੂੰ ਬੜਾ ਕੁਝ ਦਿੱਤਾ ਤੇ ਜਿਹੜੇ ਲੋੜਵੰਦ ਹੁੰਦੇ ਆ ਜੇ ਉਹਨਾਂ ਨੂੰ ਕੋਈ ਸਰਕਾਰਾਂ ਦਿੰਦੀਆਂ ਤੇ ਕੋਈ ਮਾੜੀ ਗੱਲ ਲੋੜਵੰਦਾਂ ਵਾਸਤੇ ਜਿਹੜੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ ਰੱਬ ਤੋਂ ਬਾਅਦ ਸਰਕਾਰ ਹੁੰਦੀ ਹੈ ਜਿਹੜੀ ਕਿ ਕਿਸੇ ਗਰੀਬ ਦੀ ਲੋੜਵੰਦ ਦੀ ਉਹਦੀ ਜਿਹੜੀ ਹੈ ਜ਼ਰੂਰਤ ਨੂੰ ਪੂਰਾ ਕਰਦਾ ਤਾਂ ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜੇ ਸਾਡੇ ਸਮਾਜ ਦੇ ਵਿੱਚ ਇੱਕੋ ਹੀ ਫਿਰਕੇ ਦੇ ਲੋਕਾਂ ਨੂੰ ਦੇਸ਼ ਜਿਹੜਾ ਇੱਕੋ ਫਿਰਕੇ ਦੇ ਲੋਕਾਂ ਦੇ ਨਾਲ ਨਹੀਂ ਚੱਲ ਸਕਦਾ ਇਹ ਬਹੁਤ ਪੱਕੀ ਸਮਾਜ ਹੈ ਸਾਡਾ ਬਹੁਤ ਜਾਤੀ ਸਮਾਜ ਹੈ ਹਰ ਜਾਤ ਪਾਤ ਨੂੰ ਅਧਿਕਾਰ ਹੈ ਇਥੇ ਕਿ ਅਸੀਂ ਆਪਣੇ ਇਸ ਦੇਸ਼ ਦੇ ਵਿੱਚ ਰਹਿ ਸਕੀਏ ਮੈਂ ਸਮਝਦਾ ਕਿ ਲੋਕ ਸਭਾ ਦੇ ਵਿੱਚ ਇਹ ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਸਰ ਨਵੀਂ ਪਾਰਟੀ ਹੈ ਕਿਸਾ ਲੱਗਿਆ ਤੁਹਾਨੂੰ ਬਹੁਤ ਵਧੀਆ ਲੱਗ ਰਹੀ ਨਵੀਂ ਪਾਰਟੀ ਨਹੀਂ ਪਾਰਟੀ ਤਾਂ 100 ਸਾਲ ਤੋਂ ਵੀ ਉੱਤੇ ਪੁਰਾਣੀ ਹੈ ਤਾਂ ਇਹ ਵੀ ਪਾਰਟੀ ਨਹੀਂ ਦੇਖੋ ਮੇਰਾ ਸੰਬੰਧ ਸਿਆਚਾਰ ਸਾਰੀਆਂ ਪਾਰਟੀਆਂ ਦੇ ਨਾਲ ਹੈ ਮੈਂ ਕਦੇ ਵਿਤਕਰਾ ਨਹੀਂ ਕੀਤਾ ਕਿ ਕੋਈ ਕਿਹੜੀ ਪਾਰਟੀ ਚੋਂ ਕਿੱਥੇ ਆ ਮੇਰਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ ਉਹ ਚਾਹੇ ਕੋਈ ਪਾਰਟੀ ਹੋਵੇ ਮੈਂ ਆਪਣੀ ਨਵੀਂ ਸ਼ੁਰੂਆਤ ਨਵੀਂ ਇਨਿੰਗ ਸ਼ੁਰੂ ਕੀਤੀ ਹੈ ਔਰ ਮੈਨੂੰ ਪੂਰੀ ਆਸ ਹੈ ਕਿ ਜਲੰਧਰ ਦੇ ਜਿਹੜੇ ਦਸਨੀਕ ਨੇ ਲੋਕ ਨੇ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਜਿਹੜਾ ਪਸੰਦ ਕਰਦੇ ਨੇ ਔਰ ਵੋਟਾਂ ਪਾਉਂਦੇ ਨੇ ਜੀ ਸਾਹਿਬ ਤੇ ਕਾਂਗਰਸ ਨੇ ਵਿਸ਼ਵਾਸ ਨਹੀਂ ਦਿਖਾਇਆ ਜੀ ਜਦੋਂ ਤੁਹਾਨੂੰ ਅਲੂਦਾ ਕਹਿਣਾ ਪਿਆ ਉਹਨਾਂ ਨੂੰ ਇਹ ਗੱਲਾਂ ਹੁਣ ਦੇਖੋ ਬਹੁਤ ਲੰਮੀਆਂ ਹੋ ਜਾਂਦੀਆਂ ਜੇ ਕੋਈ ਵੀ ਵਿਅਕਤੀ ਜਿਹੜਾ ਹੈ ਕਿਸੇ ਗੱਲੋਂ ਦੁਖੀ ਹੁੰਦਾ ਹੈ ਤੇ ਜੇ ਉਹਦਾ ਦੁੱਖ ਦਰਦ ਜਿਹੜਾ ਉਹਦੇ ਪੇਰੈਂਟਸ ਜਾਂ ਉਹਦੇ ਜਿਹੜੇ ਮਾਪੇ ਆ ਜਿਹੜੇ ਜਿਹੜੇ ਉਹਨਾਂ ਦੇ ਹੈਡ ਆ ਪਰਿਵਾਰ ਆ ਉਹ ਜੇ ਉਹ ਦੂਰ ਨਾ ਕਰੇ ਤੇ ਫਿਰ ਤਕਲੀਫ ਹੁੰਦੀ ਹੈ ਠੀਕ ਹੈ ਸਰ ਠੀਕ ਹੈ